ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ Armaan kartarpur ਬਾਈ ਦੇ ਤੁਹਾਨੂੰ ਕਬੂਤਰ ਦਿਖਾਵਾਂਗੇ। ਆਜੋ ਚੱਲੀਏ ਦੇਖੀਏ ਫਿਰ। ਬਾਈ ਦੀ ਗੱਡੀ ਜਿੱਤੀ ਹੋਈ, ਵਿਸ਼ੇਸ਼ ਸਨਮਾਨ ਮਿਲਿਆ ਬਾਈ ਨੂੰ ਔਰ ਟੀਕਾ ਗੱਡੀ ਨਾਲ। ਅੱਜ ਤੁਹਾਨੂੰ ਬਾਈ ਨਾਲ ਮਿਲਾਵਾਂਗੇ, Armaan kartarpur, ਦੱਸਣਗੇ ਬਾਈ ਦਵਾਈਆਂ ਬਾਰੇ।
ਹਾਂਜੀ ਬਾਈ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਜੀ ਆਪਾਂ ਕਬੂਤਰਾਂ ਨੂੰ ਡੀਵਾਰਮਿੰਗ ਮੜੱਪ ਵਾਲੀ ਦਵਾਈ ਲਾਉਣ, ਤੇ ਆਜੋ ਤੁਹਾਨੂੰ ਦੱਸੀਏ ਕਿਹੜੀ ਕਿਹੜੀ ਦਵਾਈ ਲਾਉਂਦੇ ਆ ਆਪਾਂ, ਕਿਵੇਂ ਕਿਵੇਂ ਲਾਉਂਦੇ ਆ ਜੀ। ਤੇ ਬਾਈ ਜੀ ਇੱਕ ਤਾਂ ਪਿਪਰਾਜਨ ਗਲੈਕਸੋ ਕੰਪਨੀ ਦੀ, ਠੀਕ ਹੈ ਜੀ, ਤੇ ਹਾਈਟੈਕ ਆ ਜੀ ਬੇਰਵੈਕ ਗਲੈਕਸੋ, ਠੀਕ ਹੈ ਜੀ। ਇਹ ਦੋਨੇ ਆਪਾਂ ਰਲਾ ਕੇ ਲਾਉਂਦੇ ਆ ਬਾਈ ਜੀ। ਜਿਵੇਂ ਇੱਕ ਕਬੂਤਰ ਨੂੰ ਮੰਨ ਕੇ ਚਲੋ ਇੱਕ ਢੱਕਣ ਜਿਹੜਾ ਉੱਪਰਲਾ, ਇਹ ਸੱਤ ਕਬੂਤਰਾਂ ਨੂੰ ਲਾਉਣੇ ਆ ਜੀ ਇਹ, ਠੀਕ ਆ। ਤੇ ਜਿਹੜਾ ਪਿਪਰਾਜਨ ਇਹ ਤਿੰਨ ਆਪਣੇ ਅੱਧਾ ਢੱਕਣ ਲਾਉਂਦੇ ਆ, ਠੀਕ ਆ ਜੀ। ਮੰਨ ਕੇ ਚਲੋ ਇੱਕ ਢੱਕਣ ਇਹਦਾ ਪਾਉਣਾ, ਅੱਧਾ ਢੱਕਣ ਇਹਦਾ ਪਾਉਣਾ ਤੇ ਸੱਤ ਕਬੂਤਰਾਂ ਨੂੰ ਲਾਉਣਾ ਬਾਈ ਜੀ, ਠੀਕ ਆ। ਆਜੋ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਆਪਣਾ ਲੀਟਰ ਵਾਲਾ ਜੱਗ ਆ ਜੀ ਇਹ। ਇਹਦੇ ਵਿੱਚ ਆਪਾਂ ਸਾਢੇ ਤਿੰਨ ਢੱਕਣ ਇਹਦੇ ਪਾਵਾਂਗੇ ਜੀ। ਤੇ ਆਹ ਆ ਗਈ ਹਾਈਟੈਕ ਜੀ। ਲਓ ਜੀ, ਸਾਢੇ ਤਿੰਨ ਢੱਕਣ ਬਾਈ ਜੀ ਪਾਤੇ ਆਪਾਂ ਪਿਪਰਾਜਨ ਦੇ, ਤੇ ਸੱਤ ਢੱਕਣ ਪਾਤੇ ਜੀ ਹਾਈਟੈਕ ਦੇ। ਤੇ ਇਹਦੇ ਵਿੱਚ ਬਾਈ ਜੀ ਆਪਾਂ ਚੌਦਾਂ ਸਰਿੰਜਾਂ ਪਾਈਆਂ ਨੇ ਪਾਣੀ ਦੀਆਂ। ਸਰਿੰਜ ਫੜਾਇਓ ਆ ਵੀ। ਚੌਦਾਂ ਸਰਿੰਜਾਂ ਜੀ ਆਪਾਂ ਇਹ ਪਾਣੀ ਦੀਆਂ ਪਾਈਆਂ ਨੇ, ਤੇ ਚੌਦਾਂ ਤੇ ਬਿਆਲੀ ਤੇ ਚਾਲੀ ਬਿਆਲੀ ਕਬੂਤਰਾਂ ਨੂੰ ਬਾਈ ਜੀ ਲੱਗ ਜਾਣੀ ਆ, ਠੀਕ ਆ ਜੀ। ਤੇ ਇੱਦਾਂ ਰਲਾ ਕੇ ਵੀਹ ਵੀਹ ਐਮ ਐਲ ਆਪਾਂ ਸਾਰਿਆਂ ਨੂੰ ਦੇਣੀ ਆ, ਠੀਕ ਆ ਜੀ। ਤੇ ਬਾਈ ਜੀ ਇੱਦਾਂ ਇਹਨੂੰ ਦਵਾਈ ਨੂੰ ਪਾਣੀ ਦੇ ਵਿੱਚ ਮਿਕਸ ਕਰ ਲੈਣਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਝੱਗ ਆ ਇਹਨੇ ਆਪਣੇ ਆਪ ਬਹਿ ਜਾਣਾ ਥੱਲੇ। ਤੇ ਇਹ ਆਪਣਾ ਭਰਾ ਜੀ ਇਸ ਸਾਲ ਸਰਪੰਚ ਬਣਿਆ ਆਪਣਾ ਗੁਰਸੇਵਕ ਸਿੰਘ, ਤੇ ਭਰਾ ਆਪਣਾ ਵੱਡਾ ਇਹ, ਤੇ ਅਸੀਂ ਇਕੱਠੇ ਹੀ ਸਾਂਭ ਕਰਦੇ ਆ, ਠੀਕ ਆ ਜੀ। ਤੇ ਇਕੱਠੇ ਸਾਡੇ ਪਹਿਲਾਂ ਤੋਂ ਹੀ ਅਸੀਂ ਇਕੱਠੇ ਪੜ੍ਹੇ ਆ ਬਾਈ ਜੀ, ਤੇ ਹੁਣ ਤੱਕ ਇਕੱਠੇ ਹੀ ਆ, ਤੇ ਕਬੂਤਰਬਾਜੀ ਵੀ ਇਕੱਠੇ ਕਰਦੇ ਆ, ਠੀਕ ਆ ਜੀ। ਤੇ ਅੱਜ ਹੁਣ ਤੁਹਾਨੂੰ ਦਵਾਈ ਕਿੱਦਾਂ ਕਿੱਦਾਂ ਲਾਉਣੀ ਆ ਦੱਸ ਦੂੰਗਾ ਬਾਈ ਜੀ। ਬਸ ਇੱਦਾਂ ਵੀਹ ਵੀਹ ਐਮ ਐਲ ਪਾਣੀ ਦੇਈ ਜਾਣਾ ਦਵਾਈ ਦਾ, ਤੇ ਜਾਲਾਂ 'ਚ ਪਾ ਕੇ ਧੁੱਪੇ ਟੰਗ ਦੇਣੇ ਆ। ਤੇ ਇਹ ਗੱਲ ਜ਼ਰੂਰ ਨੋਟ ਕਰਿਓ ਵੀ ਜਿੱਦਣ ਆਪਾਂ ਦਵਾਈ ਲਾਉਣੀ ਆ ਉਸ ਤੋਂ ਇੱਕ ਦਿਨ ਪਹਿਲਾਂ ਨਾ ਦਾਣੇ ਬਹੁਤ ਘੱਟ ਪਾਉਣੇ ਇਹਨਾਂ ਨੂੰ, ਭੁੱਖੇ ਹੋਣੇ ਚਾਹੀਦੇ ਕਬੂਤਰ ਤੁਹਾਡੇ, ਫੇਰ ਜਾ ਕੇ ਮੜੱਪ ਕੱਢਦੇ ਆ ਬਾਈ ਜੀ। ਤੇ ਇੱਦਾਂ ਬਸ ਲਾਈ ਜਾਣਾ ਸਾਰੇ ਕਬੂਤਰਾਂ ਨੂੰ। ਚਲ।
ਬਾਈ ਦੇ ਜਿੱਤੇ ਹੋਏ ਕੱਪ, ਵਿਸ਼ੇਸ਼ ਸਨਮਾਨ ਮਿਲੇ ਹੋਏ ਬਾਈ ਨੂੰ, ਕੱਪ ਜਿੱਤੇ ਹੋਏ ਬਾਈ ਦੇ।
ਆਪਣੇ ਕੋਲ ਸਾਡੇ ਸਮਾਨ ਵੱਧ ਨੇ ਜਿੱਤੇ ਹੋਏ ਆਪਾਂ ਲੈ ਕੇ ਨਹੀਂ ਆਉਂਦੇ ਘਰੇ, ਇੱਕ ਸਾਨੂੰ ਲਿਆਇਆ ਕਰਨੇ ਸਾਰੇ।
ਤੇ ਅੱਧੇ ਤਾਂ ਵੀਰੇ ਘਰੇ ਲੈ ਕੇ ਨਹੀਂ ਆਉਂਦੇ ਬਾਈ ਹੁਣੀ, ਤੇ ਇੰਨੇ ਕੇ ਰੱਖੇ ਹੋਏ ਨੇ, ਬਾਪੇ ਦੀ ਕਿਰਪਾ।
ਤੇ ਸਮਾਨ ਵੀ ਤੇ ਚਲੋ ਇਹ ਪਹਿਲਾਂ ਗੱਡੀ ਕਰੀ ਆਈ ਆ। ਤੇ ਬਾਈ ਜੀ ਦਵਾਈ ਅਸੀਂ ਲਾਤੀ ਸੀਗੀ ਅੱਜ ਸਾਰੇ ਕਬੂਤਰਾਂ ਨੂੰ, ਦੇਖ ਲਓ। ਤੇ ਆਹ ਕਬੂਤਰ ਬੈਠੇ ਆ, ਆਹ ਮੜੱਪਾਂ ਨੂੰ ਮੜੱਪ ਵਾਲੀ ਸਾਰੀ ਦਵਾਈ ਲਵਾਤੀ ਸਾਰੇ ਕਬੂਤਰਾਂ ਨੂੰ। ਤੇ ਆਹ ਸਾਰੇ ਜਾਲਾ ਜੂਲਾ ਚ ਪਾਤੇ, ਦੇਖ ਲਓ। ਇਹ ਸਾਰੇ ਬੱਚੇ ਇਸ ਵਾਰ ਆਪਣੇ ਦੋ ਹਜ਼ਾਰ ਪੱਚੀ ਵਾਲੇ। ਤੇ ਮਹਾਰਾਜ ਰੱਖੇ ਸੁੱਖ, ਤੰਦਰੁਸਤ ਰਹਿਣ ਜੀ, ਠੀਕ ਆ। ਤੇ ਇਹ ਰਿਜ਼ਲਟ ਬਹੁਤ ਵਧੀਆ ਆਇਆ ਬਾਈ ਜੀ ਇਹਦਾ ਦਵਾਈ ਦਾ, ਤੇ ਆਪਾਂ ਹਰ ਸਾਲ ਇਹੀ ਲਾਉਂਦੇ ਆ। ਤੇ ਤੁਸੀਂ ਵੀ ਵੀਰ ਭਰਾ, ਜੇ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ ਤਾਂ ਮੇਰਾ ਨੰਬਰ ਆ ਜੀ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ 'ਤੇ ਬਾਈ ਸੰਪਰਕ ਕਰ ਸਕਦੇ ਹੋ। ਕੋਈ ਵੀ ਦਵਾਈ ਬੂਟੀ ਲੈਣੀ ਆ ਤਾਂ ਅਸੀਂ ਉਹਦੇ ਲਈ ਵੀ ਦਵਾਈ ਤੁਹਾਡੇ ਘਰ ਪਹੁੰਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਆਪਣੇ ਨੂੰ। ਤੇ ਤੁਹਾਨੂੰ ਦੋ ਘੰਟੇ ਤੱਕ ਦਿੰਨੇ ਆ ਜੀ ਰਿਜ਼ਲਟ ਆਪਾਂ, ਤੇ ਵੀਡੀਓ ਪਾਵਾਂਗੇ ਮੜੱਪ ਵਾਲੀ ਵੀ ਕਿੰਨੇ ਮੜੱਪ ਕੱਢੇ ਆ, ਠੀਕ ਆ ਜੀ। ਤੇ ਬਾਈ ਜੀ ਦਵਾਈ ਦਿੱਤੀ ਨੂੰ ਦੋ ਘੰਟੇ ਹੋ ਗਏ ਜੀ ਆਪਣੇ, ਤੇ ਆਜੋ ਤੁਹਾਨੂੰ ਹੁਣ ਰਿਜ਼ਲਟ ਦਿਖਾਈਏ ਆਪਣਾ, ਜਿਹੜੀ ਆਪਾਂ ਹਾਈਟੈਕ ਤੇ ਪਿਪਰਾਜਨ ਲਾਈ ਸੀਗੀ ਕਬੂਤਰਾਂ ਨੂੰ। ਤੇ ਆਹ ਦੇਖੋ ਜੀ, ਦੇਖੋ ਕਿੰਨੇ ਗੁੱਸੇ ਨਿੱਕ ਕੱਢੇ ਆ ਜਾਨਵਰਾਂ ਨੇ। ਤੇ ਇਹ ਪੱਠਿਆਂ ਦੇ ਆ ਸਾਰੇ ਬਾਈ, ਜਿੰਨੇ ਹੁਣ ਇਸ ਅਗਲੇ ਸਾਲ ਡਾਉਣ ਵਾਲੇ ਆ ਨਾ, ਉਹ ਪੱਠਿਆਂ ਦੀ ਆ ਵੀਡੀਓ ਇਹ। ਤੇ ਆ ਦੇਖ ਲਓ ਕਿੰਨਾ ਤਕੜਾ ਰਿਜ਼ਲਟ ਆਇਆ। ਤੇ ਤੁਸੀਂ ਵੀ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਲਾਓ ਬਾਈ ਦਵਾਈ, ਠੀਕ ਆ ਜੀ। ਤੇ ਆਪਣੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਅੱਗੇ ਤੋਂ ਆਪਾਂ ਹੋਰ ਵੀਡੀਓ ਪਾਉਂਦੇ ਰਹੀਏ ਤੇ ਤੁਹਾਨੂੰ ਲਾਭ ਮਿਲਦਾ ਰਹੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।